ਬਾ ਇਹਨਾਂ ਨੂੰ ਕਹਾਂ ਮੈਂ ਯਾਰ ਭੁੱਖ ਲੱਗੀ ਆ ਵੀ ਆਪਾਂ ਰਾਹ ਚ ਨਾ ਖਾ ਕੇ ਜਾਣਾ ਤੇ ਮੁੰਡੇ ਮੈਨੂੰ ਕਹਿੰਦੇ ਪਾਜੀ ਆਪਾਂ ਇੱਥੇ ਨਹੀਂ ਖਾ ਕੇ ਜਾਣਾ ਆਪਾਂ ਕਿਤੇ ਹੋਰ ਖਲਾ ਮੈਂ ਕਿਉਂ ਕਹਿੰਦੇ ਜਿਹੜਾ ਉੱਥੇ ਖੜ ਕੇ ਬੋਰ ਰੋਟੀ ਖਾ ਲੈਂਦਾ ਵਾ ਕਹਿੰਦੇ ਉਹਦੀ ਫੋਟੋ ਲਾਉਂਦੇ ਆ ਵੀ ਇਹ ਫੋਟੋ ਖਿਚਾਉਣ ਦੇ ਲਈ ਇਹਨੇ ਰੋਟੀ ਖਾਦੀ ਆ ਮੈਂ ਕਿਹਾ ਯਾਰ ਕੋਈ ਆਇਆ ਤਾਂ ਹੈ ਜਿਹੜੇ ਆਉਂਦੇ ਨੇ ਤੁਸੀਂ ਉਹਨਾਂ ਨੂੰ ਉਹ ਕਰੋ ਮੈਂ ਕਿਹਾ ਤੁਸੀਂ ਜਿੱਥੇ ਮਰਜ਼ੀ ਖਿਲਾ ਦਿਓ ਮਤਲਬ ਇਹ ਨਹੀਂ ਕਿ ਮੈਂ ਕਹਾ ਕਿ ਅੱਜ ਅਸੀਂ ਕੋਈ ਵੀਰ ਨੂੰ ਦੋਗਾਵਾਂ ਲਿਆ ਕੇ ਕਹਿ ਦਈਏ ਵੀ ਅੱਜ ਅੱਜ ਸੇਵਾ ਸਾਡੀ ਮੁੱਕ ਗਈ ਆ ਕਿਉਂਕਿ ਇਹ ਤਾਂ ਹੁਣ 10-15 ਦਿਨਾਂ ਬਾਅਦ ਪਤਾ ਲੱਗਣਾ ਕਿ ਐਕਚੁਅਲੀ ਚਾਹੀਦਾ ਕੀ ਔਰੇ ਕਿਉਂਕਿ ਜਿਹੜੇ ਹਾਲਾਤ ਨੇ ਮਿਲਦਾ ਜਿਹੜੇ ਜ਼ਮੀਨਾਂ ਦੇ ਹਾਲਾਤ ਨੇ ਔਰੇ ਤਾਂ ਲੋਕਾਂ ਨੂੰ ਜ਼ਮੀਨ ਨਹੀਂ ਲੱਭਣੀ ਹੈਗੀ ਦੁਬਾਰਾ ਤਕਸੀਮ ਹੋਣਗੀਆਂ ਐਵੇਂ ਲਾ ਦੁਬਾਰਾ ਸ਼ੁਰੂ ਤੋਂ ਸ਼ੁਰੂ ਕੰਮ ਕਰਨੇ ਵਾਲਾ ਕੰਮ ਹੋ ਗਿਆ ਚੜਤੀ ਕਲਾ ਬਹੁਤ ਦੇਖੀ ਲੋਕਾਂ ਜੀ ਅਸੀਂ ਜਿੰਨੇ ਵੀ ਵਿਜ਼ਿਟ ਕਰ ਰਹੇ ਆ ਪਿੰਡਾਂ ਦੇ ਵਿੱਚ ਗਲੋਬਲ ਸਿਕਸ ਨਾਲ ਬਹੁਤ ਪਿੰਡਾਂ ਨੂੰ ਕਵਰ ਕੀਤਾ ਮੋਰਲ ਬਹੁਤ ਆਪਾ ਲੋਕਾਂ ਦਾ ਜਿੰ ਵੀ ਕਦੇ ਮੰਗਣਾ ਤਾਂ ਸਿੱਖਿਆ ਹੀ ਨਹੀਂਗਾ ਸੋ ਜੀ ਕਿਸੇ ਨੂੰ ਸੱਚੀ ਉਹ ਕਿਸੇ ਹੈਲਪ ਦੀ ਲੋੜ ਵੀ ਆ ਨਾ ਉਹਨੂੰ ਵੀ ਪੁੱਛੀਦਾ ਕਿ ਵੀਰੇ ਕੀ ਕਰ ਸਕਦੇ ਹੋ ਕਹਿੰਦਾ ਕੁਛ ਨਹੀਂ ਠੀਕ ਹੈ ਹਨਾ ਕੋਈ ਵੀ ਕਿਤੋਂ ਈਵਨ ਅਸੀਂ ਇਹ ਨਹੀਂ ਕਿਹਾ ਕਿ ਮੈਂ ਕਰ ਰਿਹਾ ਮੈਂ ਆਪਣੇ ਬਾਹਰ ਵੀ ਯਾਰਾਂ ਦੋਸਤਾਂ ਨੂੰ ਕਿਹਾ ਤੇ ਵੀ ਸਾਰੇ ਜਣੇ ਹੈਲਪ ਕਰੋ ਔਰ ਉਹ ਸਾਰੇ ਜਣੇ ਕਰ ਰਹੇ ਨੇ ਔਰ ਕਈ ਬੰਦਿਆਂ ਨੂੰ ਨਾ ਸਹੀ ਜ਼ਰੀਆ ਨਹੀਂ ਮਿਲ ਰਿਹਾ ਸਮੇਸ਼ਾ ਸਹੀ ਨਹੀਂ ਜਾਵੇਂ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ ਸਦਾ ਨਹੀਂ ਉਹ ਬੰਦੇ ਚੜਾਈਆਂ ਰਹਿੰਦੀਆਂ ਸੋ ਜੇ ਅੱਜ ਆ ਚੀਜ਼ਾਂ ਹੋਈਆਂ ਨੇ ਸੋ ਆਪਾਂ ਰਲ ਮਿਲ ਕੇ ਸਾਰਿਆਂ ਨੇ ਜਿਵੇਂ ਸਾਰੇ ਹਿੰਮਤ ਮਾਰਨ ਲੱਗੇ ਹੋਏ ਨੇ ਇਕੱਠੇ ਹੋ ਕੇ ਹਮਲਾ ਮਾਰਾਂਗੇ ਤੇ ਸਾਰਾ ਇੱਕ ਸੈੱਟ ਹੋ ਜੇਸ ਲੈਵਲ ਦੇ ਉੱਤੇ ਆਪਾਂ ਗੀਤਾ ਚ ਗੱਲਾਂ ਕਰਦੇ ਹੁੰਦੇ ਆ ਅਸੀਂ ਜਾਂ ਆਪਾਂ ਪੰਜਾਬੀਆਂ ਦੀ ਵੈਸੇ ਫੜ ਮਾਰਦੇ ਆ ਆਪਾਂ ਨੂੰ ਤਾਂ ਤਿੰਨ ਮਹੀਨੇ ਨਹੀਂ ਲਾਉਣੇ ਚਾਹੀਦੇ ਸੋ ਸਾਰਿਆਂ ਨੂੰ ਇਕੱਠਾ ਹੋਣਾ ਪੈਣਾ ਪਿੰਡਾਂ ਦੇ ਵਿੱਚ ਗਿੱਪੀ ਗਰੇਵਾਲ ਬਾਈ ਪਹੁੰਚੇ ਨੇ ਗਲੋਬਲ ਸਿਕਸ ਦੇ ਨਾਲ ਬਾਈ ਜੀ ਇੱਥੇ ਆਏ ਹੋ ਕਿਵੇਂ ਦਾ ਦੇਖਿਆ ਬਹੁਤ ਵੱਡੀ ਤਰਾਸਦੀ ਹੋਈ ਹੈ ਬਰਕਲ ਭਾਈ ਜੀ ਆ ਸੌਂਤਾ ਯਕੀਨ ਨਹੀਂ ਆਉਂਦਾ ਜਿਵੇਂ ਬਾਈ ਹੋਣਾ ਨੇ ਦੱਸਿਆ ਵੀ ਆ ਦੇਖੋ ਕੋਠਾ ਵੀ ਕਹਿੰਦੇ ਪੂਰੇ ਦਾ ਪੂਰਾ ਡੁੱਬ ਗਿਆ ਸੀਗਾ ਬਾਈ ਹੋਣਾ ਕੋਲੇ ਆ 23 23 ਜਾਮਾਂ ਸੀ ਸੋ ਸਾਰੀਆਂ ਰੁੜ ਗਈਆਂ ਆ ਪੰਜ ਸੱਤ ਨੂੰ ਬਚਾ ਕੇ ਲਿਆਏ ਨੇ ਵੀਰ ਆਰਮੀ ਵਾਲੇ ਕੋਈ ਜੀ ਜੀ ਸੋ ਹਰਾਨੀ ਦੀ ਗੱਲ ਆ ਯਾਰ ਮੈਨੂੰ ਲੱਗਦਾ ਕਿ ਇੰਨਾ ਕਿ ਇੰਨਾ ਜਿਆਦਾ ਮਾੜਾ ਹੋਇਆ ਵਾ ਸੋਚ ਨਹੀਂ ਸਕਦੇ ਹੈਗੇ ਸੋ ਮੈਂ ਤਾਂ ਸਾਰੇ ਸਾਡੇ ਕਲਾਕਾਰ ਭਾਈਚਾਰੇ ਨੂੰ ਕਹਾਂਗਾ ਵੀ ਇੱਕ ਵਾਰੀ ਆਉਣ ਜ਼ਰੂਰ ਇੱਥੇ ਢੇਡਾ ਜ਼ਰੂਰ ਮਾਰ ਕੇ ਜਾਣ ਸੋ ਉਹਦੇ ਨਾਲ ਕੀ ਹੁੰਦਾ ਕਿ ਚਲੋ ਇਹ ਨਹੀਂ ਆ ਕਿ ਤੁਸੀਂ ਆ ਕੇ ਕੋਈ ਫਿਜ਼ੀਕਲੀ ਹੈਲਪ ਕਰਨੀ ਆ ਸੋ ਜਿਹੜੇ ਲੋਕ ਇੱਥੇ ਆ ਗਏ ਨੇ ਤੁਹਾਨੂੰ ਦੇਖ ਕੇ ਉਹਨਾਂ ਦੀ એનર્ਜੀ ਥੋੜੀ ਬੂਸਟ ਹੁੰਦੀ ਆ ਥੋੜਾ ਉਹਨਾਂ ਨੂੰ ਲੱਗਦਾ ਕਿ ਯਾਰ ਸਾਡੇ ਕਰਕੇ ਆਏ ਨੇ ਕਿਉਂਕਿ ਸੇਵਾ ਤਾਂ ਤੁਸੀਂ ਸਾਰੇ ਭੇਜ ਰਹੇ ਹੋ ਤੇ ਉਹ ਜ਼ਰੂਰ ਭੇਜੋ ਕਿਉਂਕਿ ਉਹ ਤਾਂ ਜਿੰਨੀ ਸੇਵਾ ਭੇਜ ਦੋ ਉੰਨੀਓ ਥੋੜੀ ਆ ਸੋ ਕਿੰਨੀ ਸੇਵਾ ਲੈ ਕੇ ਆਏ ਹੋ ਸੇਵਾ ਭਾਈ ਜੀ ਦੇਖੋ ਸਾਡੇ ਭਰਾ ਉਤਾਰ ਹੋਣੀ ਨੇ ਇਹ ਇੰਨਾ ਵਧੀਆ ਕੰਮ ਕਰ ਰਿਹਾ ਵੀ ਮੈਂ ਦੱਸ ਨਹੀਂ ਸਕਦਾ ਹੈਗਾ ਔਰ ਮੈਂ ਇੱਕ ਚੀਜ਼ ਹੋਰ ਵੀ ਸੇਵਾ ਸਾਡੀ ਰੈਗੂਲਰ ਇਹ ਅੱਜ ਨਹੀਂ ਕੱਲ ਨਹੀਂ ਇਹ ਰੈਗੂਲਰ ਚੱਲਦੀ ਰਹੂਗੀ ਮਤਲਬ ਇਹ ਨਹੀਂਗਾ ਕਿ ਮੈਂ ਕਹਾ ਕਿ ਅੱਜ ਅਸੀਂ ਕੋਈ ਵੀਰ ਨੂੰ ਦੋ ਗਾਵਾਂਾਂ ਲਿਆ ਕੇ ਕਹ ਰਹੀਏ ਵੀ ਅੱਜ ਅੱਜ ਸੇਵਾ ਸਾਡੀ ਮੁੱਕ ਗਈ ਆ ਕਿਉਂਕਿ ਇਹ ਤਾਂ ਹੁਣ 10-15 ਦਿਨਾਂ ਬਾਅਦ ਪਤਾ ਲੱਗਣਾ ਕਿ ਐਕਚੁਅਲੀ ਚਾਹੀਦਾ ਕੀ ਔਰੇ ਕਿਉਂਕਿ ਜਿਹੜੇ ਹਾਲਾਤ ਨੇ ਮਿਲਦਾ ਜਿਹੜੇ ਜ਼ਮੀਨਾਂ ਦੇ ਹਾਲਾਤ ਨੇ ਔਰੇ ਤਾਂ ਲੋਕਾਂ ਨੂੰ ਜ਼ਮੀਨ ਨਹੀਂ ਲੱਭਣੀ ਹੈਗੀ ਦੁਬਾਰਾ ਤਕਸੀਮ ਹੋਣਗੀਆਂ ਐਵੇਂ ਲਾ ਦੁਬਾਰਾ ਸ਼ੁਰੂ ਤੋਂ ਸ਼ੁਰੂ ਕੰਮ ਕਰਨੇ ਵਾਲਾ ਕੰਮ ਹੋ ਸੋ ਬਈ ਇੱਕ ਤੇ ਚੜਦੀ ਕਲਾ ਬਹੁਤ ਦੇਖੀ ਲੋਕਾਂ ਜੀ ਅਸੀਂ ਜਿੰਨੇ ਵੀ ਵਿਜ਼ਿਟ ਕਰ ਰਹੇ ਆ ਪਿੰਡਾਂ ਦੇ ਵਿੱਚ ਗਲੋਬਲ ਸਿਕਸ ਨਾਲ ਬਹੁਤ ਪਿੰਡਾਂ ਨੂੰ ਕਵਰ ਕੀਤਾ ਮੋਰਲ ਬਹੁਤ ਆਪਾ ਲੋਕਾਂ ਦਾ ਜਿੰਨਾ ਨੁਕਸਾਨ ਵੀ ਹੋ ਗਿਆ ਤਾਂ ਵੀ ਉਹ ਚੜਦੀ ਕਲਾ ਦੇ ਵਿੱਚ ਨੇ ਐਕਚੁਅਲੀ ਕੀ ਆ ਕਿ ਮੈਂ ਨਾ ਜਦੋਂ ਅੱਜ ਆਇਆ ਤਾਂ ਮੇਨੂੰ ਬਾਈ ਨੇ ਇੱਕ ਗੱਲ ਦੱਸੀ ਮੈਨੂੰ ਕਹਿੰਦੇ ਕਿ ਕਈ ਘਰ ਆਪਣੇ ਇਹੋ ਜਿਹੇ ਹੁੰਦੇ ਨੇ ਪਿੰਡਾਂ ਦੇ ਵਿੱਚ ਬਹੁਤ ਆਪਣਾ ਖਾਸ ਕਰਕੇ ਪੰਜਾਬੀਆਂ ਦਾ ਸੁਭਾਅ ਇਦਾਂ ਹੁੰਦਾ ਵੀ ਕਦੇ ਮੰਗਣਾ ਤਾਂ ਸਿੱਖਿਆ ਹੀ ਨਹੀਂਗਾ ਸੋ ਜੀ ਕਿਸੇ ਨੂੰ ਸੱਚੀ ਨੂੰ ਕਿਸੇ ਹੈਲਪ ਦੀ ਲੋੜ ਵੀ ਆ ਨਾ ਉਹਨੂੰ ਵੀ ਪੁੱਛੀਦਾ ਕਿ ਵੀਰੇ ਕੀ ਕਰ ਸਕਦੇ ਹੋ ਕਹਿੰਦਾ ਕੁਛ ਨਹੀਂ ਠੀਕ ਹੈ ਹਨਾ ਸੋ ਮੈਨੂੰ ਐ ਲੱਗਦਾ ਕਿ ਆਪਾਂ ਨੂੰ ਆਪ ਦੇਖ-ਦੇਖ ਕੇ ਲੋਕਾਂ ਨੂੰ ਉਹ ਚੀਜ਼ਾਂ ਕਰਨੀਆਂ ਪੈਣੀਆਂ ਨੇ ਆਪਣੀਆਂ ਆਪਣਾ ਫਰਜ਼ ਆ ਆਪਾਂ ਪੰਜਾਬੀਆਂ ਦਾ ਸਾਰਿਆਂ ਦਾ ਸੋ ਰਲ ਕੇ ਇਕੱਠੇ ਹੋ ਬਾਕੀ ਮੈਂ ਕਹਿੰਦਾ ਕਿ ਕਿਉਂਕਿ ਉਹ ਜਿਹੜਾ ਵੀ ਗਰਾਊਂਡ ਲੈਵਲ ਦੇ ਉੱਤੇ ਆਉਂਦਾ ਵਾ ਸੋ ਉਹਨਾਂ ਨੂੰ ਐਪਰੀਸ਼ੀਏਟ ਕਰੋ ਸਾਰਿਆਂ ਨੂੰ ਜਿੰਨੇ ਬੰਦੇ ਕੰਮ ਕਰ ਰਹੇ ਆ ਕਿਉਂਕਿ ਦੇਖ ਕੇ ਹੋਰ ਲੋਕ ਵੀ ਆਉਣ ਕਿਉਂਕਿ ਜਦੋਂ ਤੁਸੀਂ ਆਉਨੇ ਹੋ ਤੁਹਾਡੇ ਵਿਚਾਰ ਬਹੁਤ ਬਦਲਦੇ ਨੇ ਇੱਥੇ ਆ ਕੇ ਹਨਾ ਚੀਜ਼ਾਂ ਜਿਹੜੇ ਹਾਲਾਤ ਆਪਾਂ ਦੇਖਦੇ ਆਂ ਕਿ ਯਾਰ ਆਹ ਚੀਜ਼ਾਂ ਹੋਈਆਂ ਇੱਥੇ ਕੀ ਕੀ ਲੋਕਾਂ ਨਾਲ ਵਾਪਰਿਆ ਵਾ ਹਨਾ ਤੁਸੀਂ ਹੁਣ ਮਾਲ ਡੰਗਰ ਦੀ ਸੇਵਾ ਕਰ ਰਹੇ ਹੋ ਜੀ ਕਿੰਨੇ ਮਾਲ ਡੰਗਰ ਤੁਸੀਂ ਇਹ ਪਰਿਵਾਰ ਨੂੰ ਦੇ ਰਹੇ ਹੋ ਬਾਈ ਜੀ ਇਹ ਛੱਡੋ ਇਹ ਸੇਵਾ ਜਿਹੜੀ ਉਹ ਨਹੀਂ ਮੈਂ ਦੱਸਿਆ ਕਿ ਉਹ ਨਹੀਂ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਜੀ ਮੈਂ ਅਮਰਪ੍ਰੀਤ ਸਾਡਾ ਭਰਾ ਹੈ ਅਸੀਂ ਕਹਿੰਦੇ ਤੁਸੀਂ ਸਾਨੂੰ ਦੱਸੀ ਜਾਓ ਕਿ ਕੀ ਕਰ ਸਕਦੇ ਆ ਜਿੰਨੀ ਦੇਰ ਤੱਕ ਸਾਡੇ ਜਮਾਂ ਹੀ ਹੱਥ ਨਹੀਂ ਖੜੇ ਹੁੰਦੇ ਅਸੀਂ ਓਨੀ ਦੇਰ ਤੱਕ ਸਭ ਕੁਝ ਕਰਾਂਗੇ ਹਨਾ ਸੋ ਔਰ ਮੈਨੂੰ ਲੱਗਦਾ ਕਿ ਇਹ ਸੇਵਾ ਚੱਲਣੀ ਵੀ ਲੰਬੀ ਆ ਸੋ ਸਾਰੇ ਵੀਰ ਜਿਹੜੇ ਬਾਹਰੋਂ ਵੀ ਭੇਜ ਰਹੇ ਆ ਜਾਂ ਕੋਈ ਵੀ ਕਿਤੋਂ ਈਵਨ ਅਸੀਂ ਇਹ ਨਹੀਂ ਕਹਾਂ ਕਿ ਮੈਂ ਕਰ ਰਿਹਾ ਮੈਂ ਆਪਣੇ ਬਾਹਰ ਵੀ ਯਾਰਾਂ ਦੋਸਤਾਂ ਨੂੰ ਕਿਹਾ ਤੇ ਵੀ ਸਾਰੇ ਜਣੇ ਹੈਲਪ ਕਰੋ ਔਰ ਉਹ ਸਾਰੇ ਜਣੇ ਕਰ ਰਹੇ ਨੇ ਔਰ ਕਈ ਬੰਦਿਆਂ ਨੂੰ ਨਾ ਸਹੀ ਜ਼ਰੀਆ ਨਹੀਂ ਮਿਲ ਰਿਹਾ ਗਾਈਡੈਂਸ ਨਹੀਂ ਹੋ ਰਿਹਾ ਕਿ ਯਾਰ ਅਸੀਂ ਕੀ ਕਰੀਏ ਕਿਉਂਕਿ ਸਾਡੇ ਨਾਲ ਵੀ ਕੀ ਹੁੰਦਾ ਵਾ ਮੈਂ ਕਈ ਵੀਰ ਦੱਸਦਾ ਕਿ ਲੋਕੀ ਅਸੀਂ ਕਈਆਂ ਨੂੰ ਕਹ ਦਿੰਦੇ ਆ ਕਿ ਯਾਰ ਤੁਸੀਂ ਆਹ ਹੈਲਪ ਕਰਕੇ ਆਓ ਉੱਥੇ ਕਾ ਅਰੇਂਜਮੈਂਟ ਕਰਦੇ ਆ ਵੀ ਅਸੀਂ ਆ ਕਰਨਾ ਜਾਨੂੰ ਇਧਰੋਂ ਕਈ ਵਾਰੀ ਫੋਨ ਆ ਜਾਂਦਾ ਵੀ ਬਾਈ ਉਹ ਨਾ ਭੇਜਿਓ ਹਨਾ ਕਿਉਂਕਿ ਬਹੁਤ ਚੀਜ਼ਾਂ ਹੌਸ਼ਪਾਸ਼ ਹੋ ਰਹੀਆਂ ਔਰ ਕੀ ਹੈ ਕਿ ਹਰੇਕ ਬੰਦਾ ਹੀ YouTube ਤੇ Facebook ਤੇ ਵੀਡੀਓ ਪਾ ਦਿੰਦਾ ਵੀ ਫਲਾਣੀ ਚੀਜ਼ ਦੀ ਲੋੜ ਹੈ ਉਹ ਇੰਨੀ ਫੈਲ ਜਾਂਦੀ ਹੈ ਜਦ ਤੱਕ ਉਹ ਸਾਰੇ ਲੋਕੀ ਉਹੀ ਚੀਜ਼ ਲਿਉਣ ਲੱਗ ਜਾਂਦੇ ਨੇ ਸੋ ਮੈਨੂੰ ਐ ਲੱਗਦਾ ਕਿ ਜੇ ਮੈਂ ਰਾਈਟ ਬੰਦੇ ਨੇ ਤੁਸੀਂ ਕੋਈ ਵੀ ਜ ਕਿਸੇ ਵੀ ਐਨਜੀਓ ਨਾਲ ਜੁੜੇ ਹੋ ਜਿਵੇਂ ਅਸੀਂ ਵੀਰ ਹੁਣਾ ਨਾਲ ਜੁੜੇ ਆ ਤੁਸੀਂ ਇਹਨਾਂ ਨੂੰ ਫੋਲੋ ਕਰੋ ਇਹਨਾਂ ਦੇ ਅਪਡੇਟਸ ਦੇਖੋ ਵੀ ਕੀ ਕਿਉਂਕਿ ਇਹ ਗਰਾਊਂਡ ਲੈਵਲ ਦੇ ਉੱਤੇ ਐਗਜ਼ੈਕਟ ਕੰਮ ਕਰ ਰਹੇ ਨੇ ਇਹਨਾਂ ਨੂੰ ਫੋਲੋ ਕਰਕੇ ਜਾਂ ਇਹਨਾਂ ਨੂੰ ਪੁੱਛ ਕੇ ਕਿ ਕੀ ਚੀਜ਼ ਦੀ ਲੋੜ ਆ ਜ਼ਰੂਰੀ ਨਹੀਂ ਹੈ ਕਿ ਤੁਸੀਂ ਪੈਸਾ ਭੇਜਣਾ ਤੁਸੀਂ ਆਪ ਚੀਜ਼ ਲੈ ਕੇ ਆਉਣੀ ਆ ਤੁਸੀਂ ਆਪ ਚੀਜ਼ ਲੈ ਕੇ ਆਓ ਔਰ ਐਮ ਨਹੀਂਗਾ ਇਹ ਤਾਂ ਆਪ ਆ ਕੇ ਕਹਿੰਦੇ ਨੇ ਵੀ ਤੁਸੀਂ ਸਿੱਧੀ ਘਰ ਘਰ ਜਾ ਕੇ ਆਪ ਜਾ ਕੇ ਆਓ ਸੋ ਜਰੂਰ ਟਾਈਮ ਕੱਢੋ ਔਰ ਜਿਹੜੇ ਬੰਦੇ ਮੈਨੂੰ ਲੱਗਦਾ ਕਿ ਵੈਸੇ ਦੀ ਹੈਲਪ ਨਹੀਂ ਕਰ ਸਕਦਾ ਉਹ ਵੈਸੇ ਆਵੇ ਔਰ ਫਿਜ਼ੀਕਲ ਗਰਾਉਂਡ ਲੈਵਲ ਦੇ ਉੱਤੇ ਬੰਦਿਆਂ ਦੀ ਵੀ ਬਹੁਤ ਲੋਡ ਆ ਰੀਹੈਬ ਰੀਹੈਬ ਦੇ ਲਈ ਵੀ ਪੂਰੇ ਤਰ੍ਹਾਂ ਕੰਮ ਜਾਰੀ ਰਹੇਗਾ ਸੰਪਰਕ ਦੇ ਵਿੱਚ ਔਮਨ ਪੁਲਸੁਰਾਂ ਦੇ ਨਾਲ ਬਾਈ ਹੋ ਰਿਹਾ ਬਿਲਕੁਲ ਜੀ ਇਹਨਾਂ ਨਾਲ ਅਸੀਂ ਹਮੇਸ਼ਾ ਤੋਂ ਔਰ ਇਹ ਨਹੀਂਗਾ ਕਿ ਮੈਨੂੰ ਅੱਜ ਐਤਕੀ ਕਿਸੇ ਨੇ ਕਿਹਾ ਕਹਿੰਦੇ ਕਿ ਯਾਰ ਐਤਕੀ ਪੰਜਾਬੀ ਇੰਡਸਟਰੀ ਨੇ ਬੜੀ ਸਪੋਰਟ ਕੀਤੀ ਆ ਮੇਰੇ ਸਹੀ ਗੱਲ ਆ ਪੜੀ ਪੰਜਾਬੀ ਇੰਡਸਟਰੀ ਹਮੇਸ਼ਾ ਹੀ ਸਪੋਰਟ ਕਰਦੀ ਹੈ ਜਦੋਂ ਪਿਛਲੇ ਵੀ ਹੜ੍ਹ ਆਏ ਸੀਗੇ ਉਦੋਂ ਵੀ ਮੈਨੂੰ ਯਾਦ ਆ ਸਾਡੀ ਅਰਦਾਸ ਫਿਲਮ ਆਈ ਸੀਗੀ ਉਸ ਟਾਈਮ ਹੜ੍ਹ ਆਏ ਸੀਗੇ ਅਸੀਂ ਬਹੁਤ ਜ਼ਿਆਦਾ ਅਸੀਂ ਉਦੋਂ ਵੀ ਪੂਰੀ ਹੈਲਪ ਕੀਤੀ ਸੀਗੀ ਸਾਰਿਆਂ ਨਾਲ ਰਲ ਕੇ ਔਰ ਈਵਨ ਆਪਣੇ ਕਿਸਾਨ ਅੰਦੋਲਨ ਵੇਲੇ ਦੇਖ ਲਓ ਹਰ ਵੇਲੇ ਦੇਖ ਲਓ ਐਤਕੀ ਆਪਾਂ ਨੂੰ ਸ਼ਾਇਦ ਤਾਂ ਇਹ ਚੀਜ਼ ਜ਼ਿਆਦਾ ਲੱਗੀ ਕਿ ਪੰਜਾਬੀ ਇੰਡਸਟਰੀ ਨੇ ਕੀਤਾ ਮੈਨੂੰ ਲੱਗਦਾ ਕਿ ਹੋਰ ਨੇ ਨਹੀਂ ਕੀਤਾ ਬਿਲਕੁਲ ਨਹੀਂ ਕਿਸੇ ਨੇ ਸਵਾਲ ਅਗਰਵਾਲ ਸਾਹਿਬ ਜਾੜਾ ਬਹੁਤ ਵੱਡਾ ਹੋ ਗਿਆ ਸੀ 47 ਦੇ ਉਹ ਗੱਲਾਂ ਹੀ ਸੁਣਦੇ ਸੀ ਤੁਸੀਂ ਗੀਤਾ ਜੀ ਜ਼ਿਕਰ ਕੀਤਾ ਇਸ ਦਰਦ ਨੂੰ ਅੱਜ ਮਹਿਸੂਸ ਕਰਦੇ ਆ ਕਿਵੇਂ ਦਾ ਲੱਗਦਾ ਹੈ ਕਿ ਸਾਰੇ ਪਾਸੇ ਉਜਾੜਾ ਉਜਾੜਾ ਹੋ ਗਿਆ ਬਿਲਕੁਲ ਹੀ ਕੋਈ ਗੱਲ ਨਹੀਂ ਉਹਦੇ ਕਹਿੰਦੇ ਕੋ ਹਾਲਾਤ ਸਮੱਸਿਆ ਸਹੀ ਨਹੀਂ ਜਾਂਦੇ ਸਦਾ ਨਹੀਂ ਹਾਲਾਤ ਰਹੇ ਮਾੜੇ ਬੰਦੇ ਦੇ ਸਦਾ ਨਹੀਂ ਉਹ ਬੰਦੇ ਚੜਾਈਆਂ ਰਹਿੰਦੀਆਂ ਸੋ ਜੇ ਅੱਜ ਆ ਚੀਜ਼ਾਂ ਹੋਈਆਂ ਨੇ ਸੋ ਆਪਾਂ ਰਲ ਮਿਲ ਕੇ ਸਾਰਿਆਂ ਨੇ ਜਿਵੇਂ ਸਾਰੇ ਹਿੰਮਤ ਮਾਰਨ ਲੱਗੇ ਹੋਏ ਨੇ ਇਕੱਠੇ ਹੋ ਕੇ ਹਮਲਾ ਮਾਰਾਂਗੇ ਤੇ ਸਾਰਾ ਸੇਟ ਹੋ ਜੇ ਤੁਸੀਂ ਮਹਿਸੂਸ ਕੀਤਾ ਗਰਾਊਂਡ ਦੇ ਵਿੱਚ ਕਿਹੜੀਆਂ ਕਿਹੜੀਆਂ ਹੋਰ ਦਿੱਕਤਾਂ ਤੁਸੀਂ ਆਇਓ ਟਰੈਕਟਰ ਤੇ ਚੜ੍ਹ ਕੇ ਪਿੰਡਾਂ ਦੇ ਵਿੱਚ ਤੁਹਾਨੂੰ ਹਾਲਾਤ ਕਿਸਾਨ ਦੱਸ ਬਈ ਜੀ ਮੈਂ ਦੱਸਿਆ ਕਿ ਮੈਨੂੰ ਲੱਗਦਾ ਕਿ ਯਾਰ ਦਿੱਕਤਾਂ ਜਿਹੜੀਆਂ ਹਲੇ ਨੇ ਨਾ ਹਲੇ ਵੀ ਮੈਨੂੰ ਲੱਗਦਾ ਕਿ ਦਿਕਤਾਂ ਨੇ ਜਿਹੜੀਆਂ ਉਹ ਸਾਹਮਣੇ ਆਉਣ ਲੱਗਣਗੀਆਂ ਔਰ ਜਿਹੜੀ ਜਿਹੜੀ ਰਿਐਲਿਟੀ ਆ ਕੱਲ ਨੂੰ ਕੋਈ ਬਿਮਾਰੀ ਨਾ ਹੋ ਜੇ ਕਉਕੋ ਕਿ ਜੇ ਜੇ ਸਾਹਿਬ ਦਾ ਪਾਣੀ ਖੜਾ ਕਿਉਂਕਿ ਜਾਨਵਰ ਮਰ ਗਏ ਨੇ ਹਲੇ ਵੀ ਤੋਂ ਉਹਨੂੰ ਜਿਹੜੀਆਂ ਜਾਨਵਰਾਂ ਦੀਆਂ ਬਾਡੀਆਂ ਨੇ ਉਹ ਹਲੇ ਤੱਕ ਮਿਲੀ ਜਾਂਦੀਆਂ ਨੇ ਕਿਤੋਂ ਕਿਉਂਕਿ ਜਿਹੜੇ ਗੋਡੇ-ਗੋਡੇ ਤੋਂ ਥੱਲੇ ਪਾਣੀ ਰਹਿ ਗਿਆ ਕੋਈ ਕੁੱਤੇ ਨੇ ਕੋਈ ਉਸ ਤਰ੍ਹਾਂ ਦੇ ਹਨ ਤੈਰ ਰਹੀਆਂ ਵਾਲੇ ਲਾਸ਼ਾਂ ਉਹ ਲਾਸ਼ਾਂ ਨੂੰ ਕੱਢਣਾ ਔਰ ਕਿੰਨੀ ਦੇਰ ਤੋਂ ਪਾਣੀ ਖੜਾ ਵਾ ਉਹ ਬਹੁਤ ਪ੍ਰੋਬਲਮ ਆਉਣਗੀਆਂ ਮੈਨੂੰ ਲੱਗਦਾ ਅੱਗੇ ਜਾ ਕੇ ਔਰ ਜਿਨ੍ਹਾਂ ਦੀ ਜ਼ਮੀਨ ਦੀ ਨਾ ਕੋਈ ਪੰਜ ਚਾਰ ਕੀ ਲੈ ਅਗਲੇ ਦੀ ਜ਼ਮੀਨ ਆ ਉਹ ਵੀ ਗਈ ਅੜਤੀ ਤੋਂ ਕਿਵਰੀ ਪੈਸੇ ਚੱਕੇ ਹੁੰਦੇ ਆ ਡੰਗਰ ਬੱਛਾ ਰੁੜ ਗਿਆ ਘਰ ਟਹਿ ਗਿਆ ਉਹ ਮਤਲਬ ਉਹਨੂੰ ਤਾਂ ਇਹ ਵੀ ਨਹੀਂ ਸਮਝ ਆਉਣੀ ਹੈਗੀ ਵੀ ਮੈਂ ਸ਼ੁਰੂ ਕਰਾਂ ਕਿੱਥੋਂ ਹੈਨਾ ਅੱਛਾ ਭਾਈ ਜਿਵੇਂ ਹੁਣ ਤੁਸੀਂ ਵੀ ਖੇਤੀ ਪਰਿਵਾਰ ਚੋਂ ਕਿਸਾਨੀ ਤੁਸੀਂ ਇਹ ਬਾਈ ਨੂੰ ਹੁਣ ਜਿਵੇਂ ਦੋ ਮੱਝਾਂ ਦਿੱਤੀਆਂ ਜੋ ਵੀ ਤੁਸੀਂ ਸਮਾਨ ਦਿੱਤਾ ਉਹਦੀ ਮੈਂ ਅੱਖਾਂ 'ਚ ਭਾਵੁਕਤਾ ਦੇਖੀ ਇਸ ਚੀਜ਼ ਦਾ ਅਹਿਸਾਸ ਸਮਝ ਰਿਓ ਕਿ ਕਿੰਨਾ ਜ਼ਿਆਦਾ ਨੁਕਸਾਨ ਹੈ ਕਿਸੇ ਦੇ ਲਈ ਬਿਲਕੁਲ ਜੀ ਔਰ ਕਿੰਨਾ ਜ਼ਿਆਦਾ ਨੁਕਸਾਨ ਹੈ ਔਰ ਮੈਂ ਉਹੀ ਗੱਲ ਕਹਿਣਾ ਕਿ ਆਪਣੀ ਤਕ ਕੌਮ ਉਦਾਂ ਦੀ ਨਹੀਂ ਹੈਗੀ ਕਦੇ ਆਪਾਂ ਕਦੇ ਕਿਸ ਤੋਂ ਕੋਈ ਚੀਜ਼ਾਂ ਲਈ ਨਹੀਂ ਕਦੇ ਮੰਗਿਆ ਨਹੀਂ ਅੱਜ ਪੋਜੀਸ਼ਨਾਂ ਆਪਣੀਆਂ ਉਹ ਹੋ ਗਈਆਂ ਹਨ ਸੋ ਮੈਂ ਇਹ ਕਹਣਾ ਕਿ ਤੁਸੀਂ ਆਓ ਰਿਓਰੇ ਬ੍ਰਦਰਲੀ ਆ ਕੇ ਚੀਜ਼ਾਂ ਇਹ ਆਪਾਂ ਕਰੀਏ ਆਪਣਾ ਫਰਜ਼ ਸਮਝ ਕੇ ਕਰੀਏ ਆਪਾਂ ਬਿਲਕੁਲ ਇਹ ਨਾ ਸੋਚੀਏ ਕਿ ਕਿਸੇ ਦੀ ਗਾਂ ਮੱਛਾ ਰੁੜ ਗਿਆ ਆਪਾਂ ਸੋਚੀਏ ਸਾਡਾ ਗਾਂ ਮੱਛਾ ਰੁੜ ਗਿਆ ਹਨ ਇਹ ਘਰ ਜਿਹੜੇ ਟੇ ਨੇ ਉਹ ਸਾਡੇ ਘਰ ਨੇ ਸਾਡਾ ਪੰਜਾਬ ਆਪਾਂ ਹੀ ਇਸ ਚੀਜ਼ ਦੀ ਟੇਕ ਕੇਅਰ ਕਰਨੀ ਆ ਔਰ ਰਲ ਕੇ ਕਰਨੀ ਆ ਔਰ ਮੈਨੂੰ ਇੱਕ ਹੋਰ ਵੀ ਚੀਜ਼ ਲੱਗਦੀ ਹੈ ਮੈਂ ਨਾ ਆਪਣੇ ਸਟਾਫ ਨਾਲ ਗੱਲ ਕਰਦਾ ਸੀਗਾ ਮੇਰੇ ਜਿੰਨੇ ਸਾਡੇ ਆਫਿਸ ਮੁੰਡੇ ਕੰਮ ਕਰਦੇ ਆ ਜਿਆ ਹੋਰ ਮਗਰ ਤੁਸੀਂ ਕੀ ਹੈਲਪ ਕੀਤੀ ਆ ਹਨ ਤੇ ਉਹਨਾਂ ਨੂੰ ਐ ਲੱਗਿਆ ਵੀ ਯਾਰ ਅਸੀਂ ਤਾਂ 2-2 4-400 ਰੁਪਏ ਵਾਲੀ ਹੈਲਪ ਕਰਨ ਵਾਲੇ ਬੰਦੇ ਆ ਵੀ ਜਿੱਥੇ ਤੁਸੀਂ ਲੱਖਾਂ ਦੀ ਕਰ ਰਹੇ ਹੋ ਉੱਥੇ ਸਾਡੇ 200 ਕਾਊਂਟ ਨਹੀਂ ਹੋਣੇ ਮੈਂ ਕਿਹਾ ਯਾਰ ਹੋਣਗੇ 150 ਕਰੋੜ ਦੀ ਆਬਾਦੀ ਆ ਤੁਸੀਂ 100 100 200 ਪਾਉ ਤਾਂ ਸਹੀ ਯਾਰ ਹਨਾ ਆਪਾਂ ਜਿੰਨੀ ਕਿ ਜਿਹੜਾ ਬੰਦਾ ਕਰ ਸਕਦਾ ਆਪਾਂ ਓਨੀਓ ਜਰੂਰ ਕਰੀਏ ਕਿਉਂਕਿ ਉਰੇ ਤਾਂ ਬਹੁਤ ਦਿਨ ਲੋਡ ਰਹਿਣੀ ਆ ਆਪਾਂ ਨੂੰ ਇਸ ਚੀਜ਼ ਦੀ ਹੈਨਾ ਆਪਰ ਰਲ ਕੇ ਔਰ ਜਿਹੜੇ ਬੰਦੇ ਬਿਲਕੁਲ ਹੀ ਨਹੀਂ ਕਰ ਸਕਦੇ ਉਹ ਆਪ ਦੀ ਦਿਹਾੜੀ ਕੱਢ ਕੇ ਦੋ ਦਿਹਾੜੀਆਂ ਕੱਢ ਕੇ ਉਰੇ ਆ ਕੇ ਹੈਲਪ ਕਰਾਉਣ ਮਾੜੀ ਮੋਟੀ ਹੈਨਾ ਗਰਾਊਂਡ ਲੈਵਲ ਤੇ ਵੀਰ ਹੋਣਾਂ ਨੂੰ ਵੀ ਬਹੁਤ ਬੰਦੇ ਚਾਹੀਦੇ ਹੁੰਦੇ ਐਮੋਸ਼ਨਲ ਲੈਵਲ ਤੇ ਵੀ ਬਹੁਤ ਹਾਂ ਐਮੋਸ਼ਨਲ ਲੈਵਲ ਤੇ ਔਰ ਮੈਂ ਜਿਹੜੀ ਮੈਂ ਆਰਟਿਸਟਾਂ ਦੀ ਗੱਲ ਕਰਦਾ ਉਹਨਾਂ ਦਾ ਸਿਰਫ ਇਹੀ ਆ ਵੀ ਜੋ ਤੁਸੀਂ ਆਪ ਆਉਨੇ ਹੋ ਉਰੇ ਆ ਕੇ ਆਪਾਂ ਲੋਕਾਂ ਨੂੰ ਮਿਲਦੇ ਆ ਵੀਰ ਹੋਣਾਂ ਨੂੰ ਮਿਲਣਗੇ ਆ ਕੇ ਇਹਨਾਂ ਦਾ ਵੀ ਹੈ ਉਹ ਚੀਜ਼ਾਂ ਜ਼ਰੂਰੀ ਨਹੀਂ ਮੈਨੂੰ ਲੱਗਦਾ ਕਿ ਉਹ ਚੀਜ਼ਾਂ ਆਪਾਂ ਕਰੀਏ ਤਾਂ ਸਾਰਿਆਂ ਲਈ ਨੁਕਸਾਨ ਹੋਇਆ ਉਨੀ ਹੀ ਵੱਧ ਚੜਦੀ ਕਲਾ ਦੇਖੀ ਗਈ ਇਸ ਵਾਰ ਔਰ ਤੁਸੀਂ ਸਮਝਦੇ ਹੋ ਜਿੱਥੇ ਕਹਿੰਦੇ ਪੰਜ 10 ਸਾਲ ਲੱਗਣੇ ਐ ਲੱਗਦਾ ਕਿ ਇਹ ਤਾਂ ਸਾਲ 'ਚ ਖੜੇ ਹੋ ਜਾਣੇ ਆ ਬਿਲਕੁਲ ਜੀ ਆਪਾਂ ਜਿਸ ਲੈਵਲ ਦੇ ਉੱਤੇ ਆਪਾਂ ਗੀਤਾਂ 'ਚ ਗੱਲਾਂ ਕਰਦੇ ਹੁੰਦੇ ਆ ਅਸੀਂ ਜਾਂ ਆਪਾਂ ਪੰਜਾਬੀਆਂ ਦੀ ਵੈਸੇ ਫੜ ਮਾਰਦੇ ਆ ਆਪਾਂ ਨੂੰ ਤਾਂ 3 ਮਹੀਨੇ ਨਹੀਂ ਲਾਉਣੇ ਚਾਹੀਦੇ ਸੋ ਸਾਰਿਆਂ ਨੂੰ ਇਕੱਠਾ ਹੋਣਾ ਪੈਣਾ ਇੱਕ ਹਨਾ ਔਰ ਮੈਂ ਕਈ ਵਾਰੀ ਦੇਖਦਾ ਹਾਂ ਨਾ ਕਿ ਬਹੁਤ ਲੋਕ ਐਹ ਜਿਹੇ ਨੇ ਜਿਹੜੇ ਬਿਲਕੁਲ ਮਤਲਬ ਥੱਕੇ ਨਹੀਂ ਗਿਆ ਉਦਣ ਦੇ ਇਹ ਕਹਿੰਦੇ ਉਦਣ ਦੇ ਅਸੀਂ ਪਹੁੰਚੇ ਹੋਏ ਹਾਂ ਹਨਾ ਸੋ ਹਨਾ ਨਾਲਿਓ ਸੋ ਉਸ ਚੀਜ਼ ਨੂੰ ਸੋ ਮੈਂ ਤੁਹਾਨੂੰ ਵੀ ਇਹ ਕਹਿਣਾ ਵੀ ਕਈ ਵਾਰੀ ਕੀ ਹੁੰਦਾ ਔਰੇ ਇੱਕ ਚੀਜ਼ ਮੇਰੀ ਜਰੂਰ ਰਿਕਵੈਸਟ ਆ ਵੀ ਕਈ ਵਾਰੀ ਕੀ ਹੁੰਦਾ ਨਾ ਜੇ 100 ਬੰਦਾ ਔਰੇ ਆਉਂਦਾ ਉਹ ਜ਼ਰੂਰੀ ਨਹੀਂ ਹੈ ਕਿ 100 ਦਾ 100 ਬੰਤ ਵਧੀਆ ਬੰਦਾ ਆਵੇ ਹੋ ਸਕਦਾ ਦੋ ਵਧੀਆ ਨਾਂ ਵੀ ਆਉਣ ਤੁਸੀਂ ਉਹਨਾਂ ਨੂੰ ਦਿਖਾਇਆ ਹੀ ਨਾ ਕਰੋ ਤੁਸੀਂ 98 ਦਿਖ ਗਲਤਲਾਂ ਨਾ ਦਿਖਾਓ ਐਕਟੀਵਿਟੀ ਨਾ ਲੈ ਕੇ ਆਈਏ ਆਪਾਂ ਇੱਕ ਪੋਜ਼ਿਟਿਵ ਨੋਟ ਦੇ ਉੱਤੇ ਚੱਲ ਰਹੇ ਆਂ ਆਪਣਾ ਇੱਕੇ ਹੀ ਮੋਟਿਵ ਹੈ ਕਿ ਆਪਾਂ ਵਾਪਸ ਇਹ ਪਿੰਡਾਂ ਨੂੰ ਫਟਾਫਟ ਸੈੱਟ ਕਰੀਏ ਸਾਡੇ ਪੰਜਾਬ ਦਾ ਜਿੰਨਾ ਨੁਕਸਾਨ ਹੋਇਆ ਆਪਾਂ ਉਹਨੂੰ ਭਰ ਲਈਏ ਅੱਛਾ ਤੁਸੀਂ ਹੁਣ ਜਿਵੇਂ ਆਏ ਹੋ ਤੁਹਾਡੇ ਕਾਫਲੇ ਨਾਲ ਸੀ ਅਸੀਂ ਰਾਹ ਦੇ ਵਿੱਚ ਹਰਿਆਣੇ ਤੋਂ ਆਪਣੇ ਵੀ ਰਾਜਸਥਾਨ ਵਾਲੇ ਵੀ ਲੰਗਰਾਂ ਵਾਲੇ ਜਿਹੜੇ ਟਰੱਕ ਨੇ ਉਹ ਮੈਂ ਕਹਿੰਦਾ ਲਾਈਨਾਂ ਲੱਗੀਆਂ ਪਈਆਂ ਨੇ ਜਾਮ ਲੱਗੇ ਪਈਆਂ ਨੇ ਇੰਨਾ ਸਾਮਾਨ ਆਇਆ ਬਿਲਕੁਲ ਅਸੀਂ ਤਾਂ ਮੈਂ ਜਦੋਂ ਆਉਂਦਾ ਸੀ ਤੇ ਮੈਂ ਇਹਨਾਂ ਨੂੰ ਕਿਹਾ ਮੈਂ ਯਾਰ ਭੁੱਖ ਲੱਗੀ ਆ ਵੀ ਆਪਾਂ ਰਾਹ ਚ ਨਾ ਖਾ ਤੇ ਮੁੰਡੇ ਮੈਨੂੰ ਕਹਿੰਦੇ ਪਾਜੀ ਆਪਾਂ ਇੱਥੇ ਨਹੀਂ ਖਾ ਕੇ ਜਾਣਾ ਆਪਾਂ ਕਿਤੇ ਹੋਰ ਖਲਾਵੇਂ ਮੈਂ ਕਿਉਂ ਕਹਿੰਦੇ ਜਿਹੜਾ ਉੱਥੇ ਖੜ ਕੇ ਬੋਰ ਰੋਟੀ ਖਾ ਲੈਂਦਾ ਵਾ ਕਹਿੰਦੇ ਉਹਦੀ ਫੋਟੋ ਲਾਉਂਦੇ ਆ ਵੀ ਇਹ ਫੋਟੋ ਖਿਚਾਉਣ ਦੇ ਲਈ ਇਹਨੇ ਰੋਟੀ ਖਾਦੀ ਆ ਮੈਂ ਕਿਹਾ ਯਾਰ ਕੋਈ ਆਇਆ ਤਾਂ ਹੈ ਜਿਹੜੇ ਆਉਂਦੇ ਨੇ ਤੁਸੀਂ ਉਹਨਾਂ ਨੂੰ ਉਹ ਕਰੋ ਮੈਂ ਕਿਹਾ ਤੁਸੀਂ ਜਿੱਥੇ ਮਰਜ਼ੀ ਖਿਲਾ ਦਿਓ ਪਰ ਮੈਂ ਕਿਹਾ ਇਹ ਬੰਦਿਆਂ ਦਾ ਕੀ ਆ ਵੀ ਜਿਹੜੇ ਰਾਜ ਟਰਾਲੀਆਂ ਲਈ ਆਉਂਦੇ ਆ ਜਦੋਂ ਆਪਾਂ ਉਹਨਾਂ ਕੋ ਖੜਾਂਗੇ ਉਹਨਾਂ ਨੂੰ ਵੀ ਵਧੀਆ ਲੱਗਦਾ ਵੀ ਸਾਡੇ ਕੋਲ ਰੁਕਿਆ ਮੈਂ ਕਿਹਾ ਉਹ ਦੋ ਟਰਾਲੀਆਂ ਅਗਲੀ ਵਾਰੀ ਹੋਰ ਲੈ ਕੇ ਆਉਣਗੇ ਮੈਂ ਕਿਹਾ ਆਪਣੀ ਆਪਣਾ ਫਰਜ ਆ ਜਿਹੜਾ ਜੋ ਕਹਿੰਦਾ ਤੁਸੀਂ ਉਹਦਾ ਪਰਵਾਹ ਨਾ ਕਰੋ ਤੁਸੀਂ 네ਗੇਟਿਵ ਵਾਲੀ ਚੀਜ਼ ਪਾਸੇ ਜਾਓ ਨਾ ਆਪਾਂ ਪੋਜ਼ਿਟਿਵ ਹੋ ਕੇ ਚੱਲੀਏ ਆਪਾਂ ਸਾਰਿਆਂ ਕੋ ਰੁਕਦੇ ਰਕਾਉਂਦੇ ਜੱਲਾਂਗੇ ਬੇਸਿਕਲੀ ਆਉਣ ਦਾ ਫਾਇਦਾ ਕੀ ਆ ਹਨਾ ਉਹ ਕੋਈ ਹਨਾ ਲੋਕਾਂ ਨੂੰ ਮਿਲਦਾਂਗੇ ਮਿਲਾਂਗੇ ਉਹਨਾਂ ਦਾ ਜਿਹੜਾ ਆਪਾਂ ਉਹਨਾਂ ਨੂੰ ਬੋਸ ਬਿਲਕੁਲ ਤਾਂ ਗਿੱਪੀ ਕਰਿਆਲ ਹੋਰੀ ਸੇਵਾ ਦੇ ਲਈ ਪਹੁੰਚੇ ਨੇ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ ਔਰ ਗਲੋਬਲ 6 ਦੇ ਨਾਲ ਕੋਲਾਬ ਕਰਕੇ ਇੱਥੇ ਸੇਵਾ ਕਰ ਰਹੇ ਨੇ ਡੇ